ਨਵਾਂਸ਼ਹਿਰ ਤੋਂ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪੈਟਰੋਲ ਪੰਪ ਤੋਂ ਕਾਰ ਵਿੱਚ ਤੇਲ ਪਵਾ ਕੇ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਏ। ਇਹ ਸਾਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਗਈ। ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਉਹ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੈਟਰੋਲ ਪੰਪ ਦੇ ਮੈਨੇਜਰ ਨੇ ਦੱਸਿਆ ਕਿ ਬੀਤੀ ਸ਼ਾਮ ਇੱਕ ਵਰਨਾ ਕਾਰ ਪੰਪ ਤੇ ਆਈ, ਜਿਸ ਵਿੱਚ ਚਾਲਕ ਸਮੇਤ ਤਿੰਨ ਵਿਅਕਤੀ ਸਵਾਰ ਸਨ। ਕਾਰ ਚਾਲਕ ਨੇ ਕਾਰ ਵਿੱਚ 1500 ਰੁਪਏ ਦਾ ਪੈਟਰੋਲ ਪਵਾਉਣ ਦੀ ਗੱਲ ਕਹੀ। ਜਿਉਂ ਹੀ ਤੇਲ ਪੈ ਗਿਆ ਤਾਂ ਅੱਖ ਝਪਕਦੇ ਹੀ ਕਾਰ ਚਾਲਕ ਪੈਸੇ ਬਿਨਾਂ ਦਿੱਤਿਆਂ ਕਾਰ ਨੂੰ ਲੈ ਕੇ ਰਫੂ ਚੱਕਰ ਹੋ ਗਿਆ।
ਸਰ, ਇਹ ਜਿਹੜੀ ਤੁਹਾਡੇ ਨਾਲ ਕੱਲ੍ਹ ਇੱਕ ਤੇਲ ਪਾਉਣ ਦੀ ਵਾਰਦਾਤ ਹੋਈ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਇਹ 4, 4:15 ਵਜੇ।
ਅੱਛਾ ਜੀ।
ਵਰਨਾ ਗੱਡੀ ਹੈ, ਗੱਡੀ ਦਾ ਨੰਬਰ ਹੈ PB 02 BG 3323।
ਅੱਛਾ ਜੀ।
ਅਤੇ 1500 ਦਾ ਤੇਲ ਪਾਇਆ ਸੀ ਉਹਨਾਂ ਨੇ। ਤੇਲ ਪਾ ਕੇ ਪੇਮੈਂਟ ਕਰੀ ਨਹੀਂ, ਪੇਮੈਂਟ ਦਿੱਤੇ ਬਿਨਾਂ ਭੱਜ ਗਏ ਜੀ ਲੈ ਕੇ।
ਅੱਛਾ, ਤੁਸੀਂ ਇਹਦੇ ਬਾਰੇ ਕੋਈ ਥਾਣਾ ਕਾਠਗੜ੍ਹ 'ਚ ਵੀ ਸ਼ਿਕਾਇਤ ਵਗੈਰਾ ਦਿੱਤੀ?
ਜੀ, ਉੱਥੇ ਦਰਖਾਸਤ ਦਿੱਤੀ ਗਈ ਉਹਨਾਂ ਦੇ ਖਿਲਾਫ, ਜੋ ਕਿ ਕਾਰਵਾਈ ਕੀਤੀ ਜਾਵੇ ਉਹਨਾਂ ਖਿਲਾਫ।
ਅੱਛਾ ਜੀ। ਇਹ ਆਪਣਾ ਪੰਪ ਕਿਹੜੀ ਕੰਪਨੀ ਦਾ ਅਤੇ ਕਿੱਥੇ ਪੈਂਦਾ ਜੀ?
ਇਹ ਨਿਆਰਾ ਪੰਪ ਆ ਜੀ, ਕਾਠਗੜ੍ਹ।
ਅੱਛਾ ਜੀ।
ਬਲਾਚੌਰ, ਡਿਸਟ੍ਰਿਕਟ ਨਵਾਂਸ਼ਹਿਰ 'ਚ ਪੈਂਦਾ ਜੀ।
ਅੱਛਾ ਜੀ, ਹਾਈਵੇ 'ਤੇ ਜੀ?
ਹਾਈਵੇ 'ਤੇ, ਮੇਨ ਹਾਈਵੇ 'ਤੇ, ਜਲੰਧਰ ਤੋਂ ਚੰਡੀਗੜ੍ਹ।
ਠੀਕ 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 ਹੈ, thank you sir.